ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ।
ਹਾਂਜੀ?
ਗੁਰਮੇਲ ਸਿੰਘ।
ਥੋੜਾ ਉੱਚੀ ਬੋਲ ਦਿਓ।
ਗੁਰਮੇਲ ਸਿੰਘ।
ਅੱਛਾ ਜੀ, ਇਹ ਕੌਣ ਸੀਗੇ ਜੀ ਤੁਹਾਡੇ ਕੀ ਲੱਗਦੇ?
ਹਾਂਜੀ। ਇਹ ਸਾਡੇ ਫੁੱਫੜ ਜੀ ਸੀ।
ਫੁੱਫੜ ਜੀ।
ਹਾਂਜੀ।
ਤੇ ਸਰ, ਕਿੱਦਾਂ ਡੈਥ ਹੋਈ ਹੈ ਜੀ? ਕਿੰਨੇ ਸਮੇਂ ਤੋਂ ਜੇਲ੍ਹ 'ਚ ਸੀਗੇ?
ਇਹ ਮਾਰਚ ਦੇ ਵਿੱਚ ਆਏ ਸੀਗੇ ਆ, ਪੱਚੀ ਦੀ ਮਾਰਚ ਦੇ ਵਿੱਚ। ਹਾਂ, ਸੀ ਬੀ ਆਈ ਕੇਸ ਸੀਗਾ ਕੋਈ।
ਪੱਚੀ ਮਾਰਚ ਨੂੰ। ਅੱਛਾ ਜੀ।
ਹਾਂਜੀ।
ਕਿਹੜਾ ਕੇਸ ਸੀਗਾ ਜੀ ਇਹ?
ਇਹ ਚੁਰਾਸੀ ਦਾ ਜਦੋਂ ਪਿੱਛੇ ਜਿਹੇ ਆਪਣੇ ਰੌਲਾ ਸੀ ਪੰਜਾਬ ਦੇ ਵਿੱਚ, ਉਦੋਂ ਦੀ ਕੇਸ ਬਣਿਆ ਇਹ।
ਫੇਕ ਇਨਕਾਊਂਟਰ ਵਾਲਾ ਜੀ?
ਹਾਂਜੀ ਹਾਂਜੀ, ਇੱਦਾਂ ਦਾ ਹੀ ਸੀ ਕੁਛ ਮਤਲਬ।
ਇਹ ਪਟਿਆਲੇ ਪਟਿਆਲੇ ਜੇਲ੍ਹ 'ਚ ਕਦੋਂ ਆਏ ਸੀਗੇ ਜੀ? ਪੱਚੀ ਤਰੀਕ ਨੂੰ?
ਪੱਚੀ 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 ਮਾਰਚ ਨੂੰ।
ਪੱਚੀ ਮਾਰਚ। ਤੇ ਉਸ ਤੋਂ ਪਹਿਲਾਂ ਕਿਹੜੀ ਕਿਹੜੀ ਜੇਲ੍ਹ ਦੇ ਵਿੱਚ ਰਹਿ ਚੁੱਕੇ ਨੇ?
ਪਹਿਲਾਂ ਨਹੀਂ ਕਿਸੇ ਜੇਲ੍ਹ 'ਚ ਗਏ।
ਪਹਿਲਾਂ ਨਹੀਂ?
ਨਹੀਂ।
ਜਿਹੜੀ ਡੈਥ ਦਾ ਕਾਰਨ ਦੱਸਿਆ ਡਾਕਟਰਾਂ ਨੇ, ਮਤਲਬ ਹੁਣ ਤੱਕ ਕੀ ਸਾਹਮਣੇ ਆਇਆ ਹੈ? ਕਿੰਨੇ ਸਮੇਂ ਤੋਂ ਉਰੇ ਦਾਖਲ ਸੀਗੇ ਜੀ?
ਇਹ ਪਰਸੋਂ ਹੀ ਆਏ ਸੀ ਇੱਥੇ।
ਪਰਸੋਂ?
ਹਾਂਜੀ।
ਅੱਛਾ ਜੀ।
ਅਤੇ ਸਾਨੂੰ ਉਹਨਾਂ ਫੋਨ ਕੀਤਾ, ਘਰੋਂ ਕੋਈ ਹੈ ਨਹੀਂ, ਬੱਚੇ ਦੋਨੇ ਬਾਹਰ ਸੀ ਇਹਨਾਂ ਦੇ। ਅਤੇ ਅਸੀਂ ਫਿਰ ਆਏ ਰਾਤੀ ਕੱਲ੍ਹ ਅਤੇ ਸਾਢੇ ਕੁ ਚਾਰ ਵਜੇ, ਪੰਜ ਵਜੇ ਡੈੱਥ ਹੋ ਗਈ ਇਹਨਾਂ ਦੀ।
ਕਦੋਂ ਪਤਾ ਲੱਗਿਆ ਵੀ ਡੈਥ ਹੋ ਗਈ ਹੈ? ਫੋਨ ਕਿੰਨੇ ਕੁ ਵਜੇ ਆ ਗਿਆ ਸੀ?
ਅਸੀਂ ਇੱਥੇ ਹੀ ਸੀ।
ਇੱਥੇ ਸੀਗੇ ਤੁਸੀਂ?
ਹਾਂ, ਹੋਸਪਿਟਲ ਹੀ।
ਅੱਛਾ ਜੀ। ਹੁਣ ਕਿੱਥੇ ਸੰਸਕਾਰ ਵਗੈਰਾ ਕਿੱਥੇ ਹੋਣਾ ਜੀ?
ਉਹ ਫਿਰ ਪਿੰਡ ਹੀ ਉੱਥੇ ਜਲੰਧਰ ਹੀ।
ਜਲੰਧਰ?
ਹਾਂਜੀ।
ਕਿਹੜੇ ਪਿੰਡ 'ਚ?
ਪਿੰਡ ਚਿੱਟੀ।
ਕੋਈ ਬਿਮਾਰੀ ਵਗੈਰਾ ਵੀ ਸੀਗੀ ਇਹਨਾਂ ਨੂੰ?
ਹਾਂ। ਸ਼ੂ ਸ਼ੂ ਸ਼ੂਗਰ ਸੀ ਜ਼ਿਆਦਾ, ਬੀ ਪੀ ਹਾਈ ਹੋ ਜਾਂਦਾ ਹੈ।
ਕੀ ਕਿਸੇ ਦੀ ਬਿਮਾਰੀ? ਅੱਛਾ ਜੀ।
ਹਾਂ।
ਜਿਸ ਤਰ੍ਹਾਂ ਹੁਣ ਖਬਰਾਂ 'ਚ ਆ ਰਿਹਾ ਸੀਗਾ ਕਿ ਇਹ ਪਿਸ਼ਾਬ ਵਗੈਰਾ ਦੀ ਦਿੱਕਤ ਆਈ, ਜਿਹੜਾ ਡੈਥ ਦਾ ਕਾਰਨ ਦੱਸਿਆ ਜਾ ਰਿਹਾ।
ਹਾਂਜੀ, ਪਿਸ਼ਾਬ ਵੀ ਰੁਕਿਆ ਉਹਨਾਂ ਦਾ ਅਤੇ ਜ਼ਿਆਦਾ ਪ- ਸ਼ੁਰੂ ਤੋਂ ਮੰਨ ਲਓ ਇਹ ਸ਼ੂਗਰ ਸੀ ਇਹਨਾਂ ਨੂੰ।
ਸ਼ੂਗਰ?
ਹਾਂ, ਸ਼ੂਗਰ ਜ਼ਿਆਦਾ ਹਾਈ ਹੋ ਜਾਂਦੀ ਸੀ ਅਤੇ ਬੀ ਪੀ ਵੀ ਹਾਈ ਰਹਿੰਦਾ ਸੀ ਇਹਨਾਂ ਦਾ।
ਅੱਛਾ।
ਅਤੇ ਪਰਸੋਂ ਵੀ ਕਿਤੇ ਉੱਥੇ ਥੋੜ੍ਹਾ ਜਿਹਾ ਬਿਮਾਰ ਹੋਏ, ਉਹ ਪੁਲਿਸ ਵਾਲਿਆਂ ਨੇ ਇੱਥੇ ਐਡਮਿਟ ਕਰਾ ਤਾ।
ਪਰਿਵਾਰ 'ਚ ਕੌਣ ਕੌਣ ਸੀਗਾ ਜੀ ਇਹਨਾਂ ਦੇ?
ਇੱਥੇ ਪਰਿਵਾਰ 'ਚ ਕੋਈ ਨਹੀਂ।
ਨਹੀਂ, ਇਹਨਾਂ ਦੇ ਪਰਿਵਾਰ 'ਚ ਸੀਤਾਰਾਮ ਜੀ ਦੇ ਬੇਟੇ ਵਗੈਰਾ ਜਾਂ?
ਬੇਟੇ ਬਾਹਰ ਸੀ ਦੋ।
ਅੱਛਾ ਜੀ।
ਹਾਂਜੀ, ਬੇਟੀ ਦੀ ਡੈਥ ਹੋ ਗਈ।
ਕਿੰਨੇ ਬੇਟੇ ਸੀਗੇ? ਦੋ?
ਦੋ ਸੀ।
ਅੱਛਾ ਜੀ।
ਹਾਂਜੀ।
ਠੀਕ ਹੈ।